ਦੇਖੋ ਅਸੀਂ ਤੁਹਾਨੂੰ ਬਰੀਫਿੰਗ ਦੇਣ ਵਾਸਤੇ ਇਸ ਕਰਕੇ ਇਕੱਠੇ ਹੋਏ ਹਾਂ ਕਿ ਜਿਹੜਾ ਇੱਕ ਇਨਸੀਡੈਂਟ ਹੋਇਆ ਜਿਹਦੇ ਵਿੱਚ ਲੋਕਲ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਲੜਕੇ ਦੀ ਮੌਤ ਹੋਈ ਉਸ ਕੇਸ ਦੇ ਵਿੱਚ ਅਸੀਂ ਗੁਰਦੁਆਰਾ ਸਾਹਿਬ ਦੇ ਐਸ.ਪੀ.ਸੀ ਦਾ ਗੁਰਦੁਆਰਾ ਉਹਨਾਂ ਦੇ ਇੱਕ ਐਸਟੀਪੀਸੀ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਬਿਆਨ ਤੇ ਉਹਨਾਂ ਦੇ ਲੈਟਰ ਹੈਡ ਤੇ ਸਟੇਟਮੈਂਟ ਲਈ ਹੈ ਉਹਦੇ ਤੇ ਅਸੀਂ ਇੱਕ ਕੇਸ ਜੈਸਟ ਕੀਤਾ ਐ ਐਫਆਰ ਨੰਬਰ 12 ਅੰਡਰ ਸੈਕਸ਼ਨ 295ਏ ਐਂਡ 304 ਆਈਪੀਸੀ ਕਲਪੇਬਲ ਹੋਮਾਈਸਾਈਡ ਨਾਟ ਅਮਾਊਂਟਿੰਗ ਟੂ ਮਰਡਰ ਜਿਹੜਾ ਬੰਦਾ ਐ ਇਸ ਕਲਪੇਬਲ ਹੋਮਾਈਸਾਈਡ ਚ ਇਨਵੋਲਡ ਐ ਉਹਦਾ ਨਾਮ ਰਮਨਦੀਪ ਐ ਵੀ ਹੈਵ ਡਿਟੇਨਡ ਹਿਮ ਐਂਡ ਹੀ ਵਿਲ ਬੀ ਅਰੈਸਟਡ ਇਨ ਥਿਸ ਕੇਸ ਐਂਡ ਪ੍ਰੋਡਿਊਸਡ ਬਿਫੋਰ ਦੀ ਕੋਰਟ ਜਿਹੜੇ ਵਿਕਟਮ ਦੀ ਡੈਥ ਹੋਈ ਹੈ ਵੀ ਆਰ ਔਨ ਦੀ ਵਰਜ ਆਫ ਆਈਡੈਂਟੀਫਿਕੇਸ਼ਨ ਆਫ ਥੈਟ ਪਰਸਨ ਸਾਡੀ ਟੀਮ ਦੋ ਟੀਮਸ ਉਹਨੂੰ ਜੋ ਸਾਡੇ ਕੋਲ ਫੈਕਟਸ ਅਜੇ ਤੱਕ ਉਹਦੀ ਆਈਡੈਂਟੀਟੀ ਬਾਰੇ ਆਏ ਨੇ ਉਹਨਾਂ ਨੂੰ ਵੈਰੀਫਾਈ ਕਰਕੇ ਫਿਰ ਤੁਹਾਡੇ ਧਿਆਨ ਚ ਲਿਆਂਦਾ ਜਾਏਗਾ ਬਟ ਵੀ ਆਰ ਆਲਮੋਸਟ ਔਨ ਦੀ ਵਰਜ ਆਫ ਆਈਡੈਂਟੀਫਾਈਂਗ ਥੈਟ ਪਰਸਨ ਪਰ ਦ ਮੇਨ ਅਕਿਊਸਡ ਹੈਸ ਬੀਨ ਅਰੈਸਟਡ Detained and arrested, and uh, we will take police remand Further investigation will be done by under the supervision of uh, SSP Kapurthala. In the morning, Jadon to information. Police proactively actively acted on that information, made all effort to resolve the issue peacefully. DIG jalandhar Range Bhupti Saab. SSP कपूरथला SSP जालंधर रूरल एंड इनਾਂ ਦੇ ਨਾਲ ਗਸ਼ਟਡ ਆਫਸਰਸ ਤੇ ਪੁਲਿਸ ਟੀਮ ਨੇ ਬੜਾ ਵਧੀਆ ਤਰੀਕੇ ਨਾਲ 네ਗੋਸ਼ੀਏਟ ਕਰਕੇ ਇਸ ਲੌਕਜੈਮ ਨੂੰ ਰਿਜ਼ੋਲਵ ਕੀਤਾ ਬਿਨਾ ਕਿਸੇ ਹੋਰ ਗੱਲ ਦੇ ਵਧਣ ਨਾਲ ਬਿਨਾ ਕਿਸੇ ਹੋਰ ਗੱਲ ਦੇ ਫੈਲਣ ਨਾਲ ਫੈਲਣ ਤੋਂ ਬਚਾਉਣ ਲਈ ਇਟ ਵਾਸ ਵੈਰੀ ਗੁੱਡ ਵਰਕ ਡਨ ਐਂਡ ਅਜੇ ਤੱਕ ਦੀ ਤਫਤੀਸ਼ ਯੈਸ ਇੱਕ ਬੰਦੇ ਦੀ ਮੌਤ ਹੋਈ ਹੈ ਇੱਕ ਅਕਿਊਜ਼ ਅਸੀਂ ਡਿਟੇਨ ਕੀਤਾ ਹੈ ਅਰੈਸਟ ਕੀਤਾ ਹੈ ਅਜੇ ਤੱਕ ਸਾਡੇ ਕੋਲੋਂ ਇਹ ਜੀ ਗੱਲ ਸਾਹਮਣੇ ਨਹੀਂ ਆਈ ਕਿ ਉੱਥੇ ਕੋਈ ਗੁਰਦੁਆਰਾ ਸਾਹਿਬ ਦੇ ਅੰਦਰ ਕੋਈ ਬੇਅਦਬੀ ਦੀ ਗੱਲਬਾਤ ਹੋਈ ਹੈ ਇਹਨਾਂ ਨੂੰ ਸ਼ੱਕ ਜ਼ਰੂਰ ਰਿਹਾ ਉਹਦੇ ਕਿ ਸ਼ਾਇਦ ਉਹ ਬੇਅਦਬੀ ਕਰਨ ਲਈ ਆਇਆ ਲੇਕਿਨ ਬੇਅਦਬੀ ਦਾ ਕੋਈ ਅਜੇ ਤੱਕ ਦੀ ਸਾਡੀ ਤਫਤੀਸ਼ ਪੜਤਾਲ ਸਾਰੀ ਟੀਮ ਦੀ ਇਹ ਗੱਲ ਸਾਹਮਣੇ ਨਹੀਂ ਆਉਂਦੀ ਲਾਇਨ ਆਰਡਰ ਇਜ਼ in control everything is peaceful we would request general public we will do assi apni jadi tafteesh kar rahe hain we will do it on merit please trust us and maintain peace and harmony so that this situation is under control thank you sir phone par mile sir un unko wo keh rahe hain ji unnu calling kiti hai us number te aur koi pata lag raha hai koi haryana to hoga ਉਸ ਬਾਰੇ ਮਤਲਬ ਕੀ ਕਹਿਣਾ ਚਾਹ ਰਿਹਾ ਦੇਖੋ ਲੋਕਲ ਐਸਪੀ ਦੀ ਟੀਮ ਇਹ ਜੜੇ ਮੈਟਰ ਯੈਸ ਵੀ ਹੈਵ ਗਾਟ ਫਿਊ ਲੀਡਸ ਇਨਕਲੂਡਿੰਗ ਸਮ ਮੋਬਾਈਲ ਨੰਬਰਸ ਇਨਕਲੂਡਿੰਗ 1 অর 2 ਮੋਬਾਈਲ ਫੋਨਸ ਠੀਕ ਹੈ ਐਂਡ ਉਹੀ ਮੈਂ ਪਹਿਲਾਂ ਸ਼ੁਰੂ ਤੁਹਾਨੂੰ ਦੱਸਿਆ ਸੀਗਾ ਥੈਟ ਵੀ ਆਰ ਔਨ ਦੀ ਵਰਜ ਆਫ ਆਈਡੈਂਟੀਫਿਕੇਸ਼ਨ ਆਫ ਦੀ ਪਰਸਨ ਹੂ ਇਜ਼ ਡਿਸੀਜ਼ਡ ਵਿਕਟਿਮ ਫਰਸਟ ਆਫ ਆਲ ਵੀ ਵਾਂਟ ਟੂ ਆਇਡੈਂਟੀਫਾਈ ਦੈਟ ਪਰਸਨ ਸੋ ਦੈਟ ਵੀ ਕੈਨ ਫਰਦਰ ਪ੍ਰੋਸੀਡ ਐਨ ਇਨਵੈਸਟੀਗੇਸ਼ਨ ਟੇਕ ਦ ਪੁਲਿਸ ਰਿਮਾਂਡ ਜਿਹੜਾ ਰਮਨਦੀਪ ਫੜਿਆ ਆ ਨਿਹੰਗ ਸਿੰਘ ਹਾਂਜੀ ਔਰ ਤਫਤੀਸ਼ ਦੇ ਵਿੱਚ ਆਈ ਥਿੰਕ ਵਿਦਨ ਨੈਕਸਟ 24 ਆਵਰਸ ਵੀ ਵਿਲ ਬੀ ਐਬਲ ਟੂ ਕਲੀਅਰ ਦ ਮੈਟਰ ਫਰਦਰ ਸਰ ਵੀਡੀਓ ਸਾਹਮਣੇ ਆਈ ਸਰ ਵੀਡੀਓ ਦੇ ਵਿੱਚ ਕਹਿ ਰਿਹਾ ਸੀ ਕਿ ਮੈਨੂੰ ਕਿਸੇ ਨੇ ਭੇਜਿਆ ਇਸ ਤਰੀਕੇ ਦੇ ਨਾਲ ਇੱਕ ਨਾਮ ਵੀ ਲਿੰਦਾ ਸੀ ਪਤਾ ਲੱਗਿਆ ਜੀ ਕੋਲ ਆ ਦੇਖੋ ਉਹ ਵੀਡੀਓ ਜੇ ਤੁਸੀਂ ਸਾਰਿਆਂ ਨੇ ਦੇਖੀ ਹੈ ਤੇ ਜੇ ਉਹਨੂੰ ਸੁਣਿਆ ਹੈ ਉਹਦੇ ਚ ਉਹਨੇ ਇੱਕ ਗੱਲ ਕਹੀ ਹੈ ਕਿ ਮੈਨੂੰ ਜੀ ਇੱਕ ਸੁਖੀ ਨੇ ਤੇ ਤੁਸੀਂ ਤੁਸੀਂ ਉਹ ਵੀਡੀਓ ਨੂੰ ਧਿਆਨ ਨਾਲ ਦੇਖਣਾ ਉਹ ਤੁਸੀਂ ਕਿਹਨੂੰ ਐਡਰੈਸ ਕਰ ਰਿਹਾ ਆ ਠੀਕ ਹੈ ਔਰ ਉਹ ਸੁਖੀ ਕੌਣ ਹੈ ਇਹਦੀ ਪ੍ਰੋਐਕਟਿਵਲੀ ਦੋ ਪੁਲਿਸ ਟੀਮਸ ਤੈਅ ਤਫਤੀਸ਼ ਕਰ ਰਹੀ ਹੈ ਸਰ ਇਹ 3 10 3 ਘੰਟੇ ਸਰ ਕਦੋਂ ਆਏ ਹੋਏ ਸੀ ਸਰ 3 ਘੰਟੇ ਉਸ ਬੰਦੇ ਨੂੰ ਪੁਲਿਸ ਉਹਨਾਂ ਕੋਲ ਗਿਆ ਉਹ ਬੰਦਾ ਕੀ ਪੁਲਿਸ ਆਪਣੀ ਉੱਥੇ ਟਾਈਮ ਸੇ ਨਹੀਂ ਪਹੁੰਚੀ ਅਗਰ ਸੀ ਉਹਨੂੰ ਬਚਾ ਸਕਦੇ ਸੀ ਅਗਰ ਉਹਨੇ ਕੋਈ ਬੇਇੱਜ਼ਤੀ ਨਹੀਂ ਕੀਤੀ ਅਸੀਂ ਕਹਿ ਰਹੇ ਹਾਂ ਬੇਇੱਜ਼ਤੀ ਨਹੀਂ ਕੀਤੀ ਤੇ ਅਸੀਂ ਉਹਨੂੰ ਬਚਾਇਆ ਜਾ ਸਕਦਾ ਸੀ ਔਰ ਉੱਥੇ ਦੇ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਕਹਿ ਰਹੇ ਸਿੱਖ ਕਹਿ ਰਹੇ ਦੀ ਅਸੀਂ ਪੁਲਿਸ ਕੋਲ ਆਪ ਚੱਲ ਕਰ ਗਏ ਔਰ ਮਤਲਬ ਕੀ ਆਪਣੀ ਪੁਲਿਸ ਉਸੇ ਕਿੰਨੀ ਪ੍ਰੋਐਕਟਿਵ ਹੈ ਤੇ ਪ੍ਰੋਐਕਟਿਵ ਪੁਆਇੰਟ ਕਿਥੇ ਨਜ਼ਰ ਆਇਆ ਬੰਦਸੋ ਸਰ ਤੁਹਾਡਾ ਸਵਾਲ ਵਾਚਪਿਆ ਸਰੇ ਦਸਤ ਇੰਜ ਲੱਗਦਾ ਮੈਨੂੰ ਵੀ ਸ਼ੁਰੂ ਚ ਇੰਜ ਲੱਗਦਾ ਸੀ ਕਿ ਅਸੀਂ ਪੁਲਿਸ ਪਾਰਟੀ ਪ੍ਰੋਐਕਟਿਵਲੀ ਐਕਟਿਵ ਕੀਤੀ ਹੈ ਕਿ ਨਹੀਂ ਕੀਤੀ ਜੀ ਜਦੋਂ ਮੈਂ ਪੁਲਿਸ ਟੀਮ ਦੀ ਆਪਣੀ ਦੀ ਗੱਲ ਸੁਣੀ ਆ ਕੇ ਉਹਦੇ ਤੋਂ ਗੱਲ ਇੱਕ ਸਾਹਮਣੇ ਆਉਂਦੀ ਹੈ ਕਿ ਗੁਰਦੁਆਰਾ ਸਾਹਿਬ ਦਾ ਕੰਪਲੈਕਸ ਸੀਗਾ ਜੀ ਗੁਰੂ ਸਾਹਿਬ ਛੇਵੇਂ ਪਾਤਸ਼ਾਹ ਪਾਛਾਈ ਦਾ ਗੁਰਦੁਆਰਾ ਹੈ ਜੀ ਸਾਨੂੰ ਬੜਾ ਡੈਲੀਕੇਟਲੀ ਚੱਲਣਾ ਪਿਆ ਕਿਉਂਕਿ ਕੋਈ ਵੀ ਪੁਲਿਸ ਨੇ ਪੁਲਿਸ ਤੇ ਸਾਡੇ ਕਿਸੇ ਪੁਲਿਸ ਮੁਲਾਜ਼ਮ ਕੋ ਕੋਈ ਇੰਜ ਦੀ ਗੱਲ ਨਾ ਹੋਏ ਜਿਹੜੀ ਗੁਰਦੁਆਰਾ ਦੇ ਪ੍ਰੋਟੋਕਾਲ ਨੂੰ ਭੰਗ ਕਰੇ ਜਾਂ ਕੋਈ ਬੇਅਦਵੀ ਦੀ ਹੱਦ ਤੱਕ ਸਾਡੇ ਤੇ ਗੱਲ ਆਉਂਦੀ ਪੁਲਿਸ ਨੇ ਬੜੀ ਡੈਲੀਕੇਟਲੀ ਹੈਂਡਲ ਕੀਤਾ ਹੈ ਜਦੋਂ ਤੋਂ ਸਾਨੂੰ ਇਹ ਲੱਗਦਾ ਕਿ ਇਮੀਡੀਏਟ ਸ਼ਾਇਦ ਡਿਲੇ ਹੋਈ ਹੈ ਪਰ ਜਦੋਂ ਤੁਸੀਂ ਪੂਰੀ ਨੂੰ ਘੁਕੋਗੇ ਪੜਤਾਲ ਕਰੋਗੇ ਜਿਹੜੀ ਪੁਲਿਸ ਟੀਮ ਨੇ ਉਹਨੂੰ ਹੈਂਡਲ ਕੀਤਾ ਆ ਉਹਨਾਂ ਦੀ ਜਦੋਂ ਤੁਸੀਂ ਗੱਲ ਸੁਣਦੇ ਹੋ ਤੇ ਬਿਲਕੁਲ ਕਲੀਅਰ ਗੱਲ ਹੁੰਦੀ ਹੈ ਕਿ ਉਹਨਾਂ ਨੇ ਜਿਹਨੂੰ ਕਹਿੰਦੇ ਹਨ ਨਾ ਕਿ ਇੱਕ ਧਾਰ ਤੇ ਚੱਲ ਕੇ ਇੱਥੋਂ ਤੱਕ ਪਹੁੰਚੇ ਨੇ ਫੇਰ ਵੀ ਉਸ ਡੈੱਡ ਬੋਡੀ ਨੂੰ ਇੰਨੇ ਪ੍ਰੈਸ਼ਰ ਦੇ ਬਾਵਜੂਦ ਉਸ ਡੈੱਡ ਬੋਡੀ ਨੂੰ ਐਕਸਟ੍ਰੀਕੇਟ ਕੀਤਾ ਹੈ ਇਸ ਅਕਿਊਸਟ ਨੂੰ ਗ੍ਰਿਫਤਾਰ ਕੀਤਾ ਹੈ ਔਰ ਤਫਤੀਸ਼ ਅੱਗੇ ਹੋਏਗੀ ਜਿਹੜੇ ਬੰਦੇ ਦੀ ਡੈਥ ਹੋਈ ਹੈ ਉਹਦੀ ਆਈਡੈਂਟੀਫਿਕੇਸ਼ਨ ਦੇ ਅਸੀਂ ਆਲਮੋਸਟ ਲਾਗੇ ਪਹੁੰਚੇ ਜਿਹੜੇ ਅਜੇ ਤੱਕ ਕਲਿਊ ਮੰਗੇ ਨੇ ਬਾਕੀ ਤਫਤੀਸ਼ ਦਾ ਹਿੱਸਾ ਹੈ ਮੈਂ ਇੰਨੀ ਗੱਲ ਅਨਸ਼ੋਰ ਕਰ ਸਕਦਾ ਤੁਹਾਡੇ ਕੋਲ ਸਾਰੀ ਟੀਮ ਸਾਡੀ ਪੁਲਿਸ ਦੀ ਬੈਠੀ ਆ ਜੀ ਡੀਜੀ ਸਾਹਿਬ ਡਾਇਰੈਕਟਲੀ ਡੀਜੀ ਸਾਹਿਬ ਪੰਜਾਬ ਗੌਰਵ ਯਾਦਵ ਸਾਹਿਬ ਸਿਰਫ ਸਵੇਰੇ 5 ਵਜੇ ਤੋਂ ਪਹਿਲਾਂ ਤੋਂ ਮਾਨੀਟਰ ਕਰ ਰਹੇ ਨੇ ਜੀ ਅਸੀਂ ਮੈਰਿਟ ਤੇ ਹਕੀਕਤ ਅਨੁਸਾਰ ਫੈਕਟਸ ਬੇਸਡ ਆਇਆ ਹੈ ਕਲਪੇਬਲ ਹੋਮਿਸਾਈਡ ਆ ਆਇਆ ਹੈ ਮਰਡਰ ਆ ਆਇਆ ਇਹਦੇ ਵਿੱਚ ਕਾਂਸਪੀਰੇਸੀ ਆ ਆਇਆ ਇਹਦੇ ਵਿੱਚ ਕੋਈ ਡਿਲੇ ਹੋਈ ਆ ਕਿਸੇ ਹੋਰ ਦਾ ਰੋਲ ਹੈਗਾ ਕਿ ਨਹੀਂ ਇਹ ਸਾਰੀ ਟੀਮ ਐਸਪੀ ਫਗਵਾੜਾ ਔਰ ਐਸਐਸਪੀ ਕਪੂਰਥਲਾ ਦੀ ਟੀਮ ਦੇ ਅੰਡਰ ਇਸ ਸਿਰੇ ਤੇ ਪਹੁੰਚ ਗਈ ਇੱਕ ਵੀ ਜ਼ਿਆਦਾ ਵੀ ਪ੍ਰੀਲਿਮਰੀ ਇਨਵੈਸਟੀਗੇਸ਼ਨ ਤੇ ਪੁਲਿਸ ਦੀ ਹੈ ਕਿ ਬੇਅਦਬੀ ਨਹੀਂ ਹੋਈ ਜਾਂ ਸਾਡੀ ਪ੍ਰੀਲਿਮਰੀ ਮੌਕੇ ਦੀ ਪੜਤਾਲ ਜਿਹੜੇ ਮੌਕੇ ਤੇ ਅਫਸਰ ਸੀ ਉਸ ਪੜਤਾਲ ਤੋਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਕਿਸੇ ਕਿਸਮ ਦੀ ਗੁਰਦੁਆਰਾ ਸਾਹਿਬ ਦੇ ਅੰਦਰ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ ਜਾਂ ਕੋਈ ਇਹੋ ਜਿਹੀ ਘਟਨਾ ਜਿਹਦੇ ਨੇ ਲੱਗਦਾ ਹੋਏ ਕਿ ਬੇਅਦਬੀ ਹੋਈ ਆ ਸਾਡੇ ਕੋਲ ਉਸ ਇਸ ਵਕਤ ਇਹੋ ਜਿਹਾ ਕੋਈ ਸਬੂਤ ਨਹੀਂ ਹੈ ਦੂਸਰਾ ਨੰਬਰ 2 ਟੀਮਾਂ ਜਿਹੜੀਆਂ ਗੱਟ ਕੀਤੀਆਂ ਉਹਨਾਂ ਦੇ ਹੈਡਸ ਕੌਣ ਹਨ ਇੱਕੋ ਟੀਮ ਹੈਡ ਕਰ ਰਹੀ ਹੈ ਐਸਪੀ ਫਗਵਾੜਾ ਅੰਡਰ ਦੀ ਸੁਪਰਵੀਜ਼ਨ ਆਫ ਐਸਐਸਪੀ ਕਪੂਰਥਲਾ ਮੈਡਮ ਵਤਸਲਾ ਠੀਕ ਹੈ ਸ਼ੀ ਇਜ਼ ਮਾਨਿਟਰਿੰਗ ਜਣੀਆਂ ਅੱਗੇ ਟੀਮਸ ਬਣੀਆਂ ਨੇ ਉਹ ਵੱਖ-ਵੱਖ ਚੀਜ਼ਾਂ ਨੂੰ ਆਈਡੈਂਟੀਫਾਈ ਕਰਨ ਨੂੰ ਤਫ਼ਤੀਸ਼ ਨੂੰ ਫਰਦਰ ਅੱਗੇ ਲਿਜਾਣ ਵਾਸਤੇ ਕਰ ਰਹੀਆਂ ਨੇ ਜਿਹੜਾ ਜਿਹੜਾ ਪ੍ਰੈਜੈਂਟਡ ਇਨ ਦਾ ਕੋਰਟ ਟੂਡੇ Let the speed decided by the team who is investigating ਸਰ ਰਮਨਦੀਪ ਕਮੰਡੋ ਮਾਰਸ ਨੇ ਕਹਿੰਦੇ ਆ ਰਹੇ ਸੀ ਇੱਥੇ ਰਹਿੰਦੇ ਸੀਗੇ ਕਿ ਜਾਂ ਕੱਲ ਹੀ ਆਏ ਸੀਗੇ ਹਜੇ ਤੱਕ ਦੀ ਸਾਡੀ ਸਰੇ ਦਾ ਅਸਤ ਪੜਤਾਲ ਤੋਂ ਜੋ ਅਸੀਂ ਚੈੱਕ ਕੀਤਾ ਆ ਉਹ ਕੱਲ ਹੀ ਇੱਥੇ ਆਇਆ ਸੀ ਔਰ ਰਾਤ ਉਥੇ ਰੁਕਿਆ ਸੀ ਸਰ ਇਹ ਵੀਡੀਓ ਵਿੱਚ ਕਹਿ ਰਿਹਾ ਜੀ ਵੀਡੀਓ ਵਿੱਚ ਸਰ ਉਹ ਕਹਿ ਰਿਹਾ ਮੈਂ ਮੈਂ ਨਹੀਂ ਉਹ ਉਹ ਕਹਿ ਰਿਹਾ ਮੈਂ ਕਤਲ ਕੀਤਾ ਉਹਨੇ ਕਿਹਾ ਮੈਂ ਸ਼ਰ੍ਹਾਂ ਕਹਿ ਰਿਹਾ ਮੈਂ ਕਤਲ ਕੀਤਾ ਔਰ ਉਹ ਕਹਿੰਦਾ ਮੈਂ ਇਮਾਨਦਾਰ ਹਾਂ ਮੈਂ ਮੈਂ ਕੋਈ ਉਹ ਨਹੀਂ ਕੀਤੀ ਹੈਗੀ ਮਰਡਰ ਨਹੀਂ ਮਤਲਬ ਕਿਸੇ ਤਰ੍ਹਾਂ ਦੀ ਬੇਅਦਬੀ ਨਹੀਂ ਕੀਤੀ ਔਰ ਉਹਦੇ ਬਾਵਜੂਦ ਉਹਨੂੰ ਮਤਲਬ ਉਹਨੂੰ ਜਾਨ ਦੇ ਮਤਲਬ ਉਹਦੀ ਕਾਰ ਦਿੱਤਾ ਔਰ ਉਹਨੂੰ ਇਨਵੋਲਵ ਉਹਦੇ ਤੇ ਐਫ ਆਈ ਆਰ 304 ਐਕਸੀਡੈਂਟਲੀ 302 ਨਹੀਂ ਲੱਗਦੀ 302 ਕਿਉਂ ਨਹੀਂ ਲੱਗਦੀ ਸਰ ਇੱਕ ਮਿੰਟ ਆਹ ਵੈਰੀ ਗੁੱਡ ਆਈ ਐਮ ਹੈਪੀ ਕਿ ਤੁਹਾਨੂੰ ਇਨੀ ਨੌਲੇਜ ਹੈ ਇੱਕ ਤੇ ਗੱਲ ਇਹ ਹੈ ਕਿ ਪਰਚਾ 304 ਚ ਹੋਇਆ 304 ਏ ਚ ਨਹੀਂ ਹੋਇਆ ਕਾਨੂੰਨ ਕਾਇਦਾ ਇਹ ਕਹਿੰਦਾ ਹੈ ਕਿ ਜਿਹੜੀ ਪਹਿਲੀ ਐਫ ਆਈ ਆਰ ਦਰਜ ਕਰਦੇ ਆ ਜੋ ਐਫ ਆਈ ਆਰ ਦਾ ਕੰਪਲੇਂਟ ਦਾ ਮજબੂਨ ਹੈ ਉਹਨਾਂ ਦੀਆਂ ਧਾਰਾਵਾਂ ਨੂੰ ਦੇਖ ਕੇ ਪਰਚਾ ਹੁੰਦਾ ਹੈ ਠੀਕ ਹੈ ਸਾਡੇ ਕੋਲ ਇਹ ਵੀ ਤਾਕਤ ਨਹੀਂ ਹੈ ਕਿ ਅਸੀਂ ਉਹਨੂੰ ਉਸ ਟਾਈਮ ਪਰਚਾ ਦਰਜ ਕਰਨ ਤੋਂ ਪਹਿਲਾਂ ਪੜਤਾਲ ਪੜਚੋਲ ਕਰੀਏ ਜੋ ਸਰੀਅਤ ਦਸਤੂਬੂ ਹ ਉਸ ਤਹਿਰੀਰ ਦੇ ਵਿੱਚ ਸਟੇਟਮੈਂਟ ਦੇ ਵਿੱਚ ਜਿਹਨੂੰ 154 CrPC ਦੇ ਤਹਿਤ ਅਸੀਂ ਲਿਆ ਆ ਜੋ ਤਹਿਰੀਰ ਸੀ ਉਹਦੇ ਮੁਤਾਬਕ 295A 304 304A ਮੀਨਸ ਕਲਪੇਬਲ ਹੋਮਾਈਸਾਈਡ ਨਾਟ ਅਮਾਊਂਟਿੰਗ ਟੂ ਮਰਡਰ ਲੇਕਿਨ ਆ ਜਿਹੜੀ ਤੁਸੀਂ ਗੱਲ ਦੱਸ ਰਹੇ ਹੋ ਕਿ ਉਹਨੇ ਮੰਨਿਆ ਕਿ ਮੈਂ ਕਤਲ ਕੀਤਾ ਹੈ ਮੈਂ ਕਰ ਰਿਹਾ ਹਾਂ ਯੈਸ ਵੈਰੀ ਕਲੀਅਰਲੀ ਇਹ ਸਾਡੇ ਧਿਆਨ ਚ ਵੀ ਗੱਲ ਆ ਜੀ ਔਰ ਇਹ ਜ਼ਰੂਰੀ ਨਹੀਂ ਹੈ ਕਿ 304 ਦਾ ਪਰਚਾ ਹੋਇਆ ਹੈ ਤੇ 304 ਚ ਹੀ ਰਹੇਗਾ ਜੀ 302 ਚ ਵੀ ਹੋਏਗਾ ਉਹਦੇ ਲਈ ਸਾਨੂੰ ਫਰਦਰ ਇਨਵੈਸਟੀਗੇਸ਼ਨ ਆਲਰੇਡੀ ਸਾਡੀ ਡਿਸਕਸ਼ਨ ਹੋ ਚੁੱਕੀ ਆ ਜੋ ਤਫਤੀਸ਼ ਦੇ ਵਿੱਚ ਆਏਗਾ ਜੇ ਕਤਲ ਹੋਏਗਾ ਤੇ ਮੈਂ ਦਾਅਵੇ ਨਾ کہہ ਸਕਦਾ ਕਿ ਸਾਡੀ ਤਫਤੀਸ਼ ਕਤਲ ਦਾ ਹੀ ਪਰਚਾ ਪ੍ਰਸੀਡ ਕਰੇਗੀ ਇਨਵੈਸਟੀਗੇਸ਼ਨ ਸੋ ਘਟ ਨਹੀਂ ਕਰਦੇ ਸਾਰਾ ਹਥਿਆਰ ਹੈ ਆ ਆਇਡੈਂਟੀਫਾਈ ਹੋਇਆ ਜਿਹੜਾ ਵਰਤ ਹੈਗੇ ਹਥਿਆਰ ਸਾਨੂੰ ਆਇਡੈਂਟੀਫਾਈ ਹੋਇਆ ਉਹ ਇਹਦੀ ਤਫਤੀਸ਼ ਦੇ ਤਨ ਪੁਸ਼ਕਲ ਦੇ ਤਨ ਜਦੋਂ ਰਿਕਵਰ ਹੋ ਜਾਏਗਾ ਵੀ ਵਿਲ ਲੈਟ ਯੂ ਨੋ ਕਿ ਉਹ ਹਥਿਆਰ ਕਿਹੜਾ ਹੈ ਸਰ 200 ਅੱਛਾ ਸਰ ਕੋਈ ਸੀਸੀਟੀਵੀ ਫੁਟੇਜ ਮਿਲੀ ਹੈ ਸਰ ਕੋਈ ਸੀਸੀਟੀਵੀ ਫੁਟੇਜ ਮਿਲੀ ਗੁਰਦੁਆਰਾ ਸਾਹਿਬ ਚ ਵੀ ਇਹ ਕਦੋਂ ਆਇਆ ਔਰ ਕਦੋਂ ਗਿਆ ਔਰ ਕਦੋਂ ਐਂਟਰੀ ਕੀਤੀ ਮੈਂ ਦੁਬਾਰਾ ਦੱਸ ਰਿਹਾ ਜੀ ਕਿ ਸੀਸੀਟੀਵੀ ਫੁਟੇਜ ਜੀ ਕਿ ਉਹ ਕਦੋਂ ਆਇਆ ਕਿੱਥੇ ਗਿਆ ਇਹ ਦੋਨਾਂ ਦਾ ਕਿਵੇਂ ਕਨਸੀਡੈਂਸ ਹੋਇਆ ਕਿ ਇਹ ਦੋਨੇ ਉਸ ਟਾਈਮ ਤੇ ਇਕੱਠੇ ਸੀ ਇੱਕ ਟਾਈਮ ਤੇ ਜੀ ਦੋਨੇ ਜਣੇ ਕਿੱਥੋਂ ਆਏ 올 ਇਸ ਬੀਇੰਗ ਇਨਵੈਸਟਿਗੇਟਿਡ ਠੀਕ ਹੈ ਮੈਂ ਇਨਵੈਸਟੀਗੇਸ਼ਨ ਤੇ ਫਾਰਦਰ ਟਾਈਮਿੰਗ ਜੇ ਮੈਨੂੰ ਨੋਲਿਜ ਵੀ ਹੋਏ ਤੇ ਮੈਂ ਕਮੈਂਟ ਨਹੀਂ ਕਰਨਾ ਚਾਹੂੰਗਾ ਤਾਂ ਕਰਕੇ ਸਾਡੀ ਇਨਵੈਸਟੀਗੇਸ਼ਨ ਹਿੱਟ ਨਾ ਹੋਏ ਮੈਂ ਇੱਕ ਗੱਲ ਅਸ਼ੋਰ ਕਰਦਾ ਤਫਤੀਸ਼ ਮੈਰਿਟ ਤੇ ਹੋਏਗੀ ਐਸਐਸਪੀ ਕਪੂਰਥਲਾ ਮੈਡਮ ਵਤਸਲਾ ਉਹਨੂੰ ਮਾਨੀਟਰ ਕਰ ਰਹੇ ਨੇ ਐਸਪੀ ਫਗਵਾੜਾ ਤਫਤੀਸ਼ ਨੂੰ ਡਾਇਰੈਕਟਲੀ ਤਫਤੀਸ਼ ਕਰ ਰਹੇ ਨੇ ਡੀਆਈਜੀ ਜਲੰਧਰ ਰੇਂਜ ਮਾਨੀਟਰ ਕਰ ਰਹੇ ਨੇ ਓਨਲੀ ਅਸ਼ੋਰੈਂਸ ਸਾਡੀ ਇਹ ਹੈ ਕਿ ਜੇ ਕਤਲ ਆ ਤੇ 304 ਚ ਨਹੀਂ ਰਹੇਗਾ ਠੀਕ ਹੈ ਲੇਖ ਦੀ ਤੋਂ ਪਹਿਲਾਂ ਵੀ ਕੋਈ ਪਰਚੇ ਦਰਜ ਆ ਸਰ ਹਜੇ ਤੱਕ ਜੋ ਸਾਨੂੰ ਸਰੇਦਸਤ ਸੱਜੇ ਖੱਬੇ ਤੋਂ ਸਾਡੇ ਜਿਹੜਾ ਤਰੀਕਾ ਆ ਪਤਾ ਕਰਨ ਦੀ ਕਿ ਇਹ ਇਨਸਾਨ ਕੌਣ ਆ ਉਹਦੇ ਤਹਿਤ ਇਹ ਨਿਹੰਗ ਹੈ ਠੀਕ ਹੈ ਲੁਧਿਆਣੇ ਦਾ ਰਹਿਣ ਵਾਲਾ ਆ ਇਹਦੀ ਵਾਈਫ ਦਾ ਨਾਮ ਨੈਂਸੀ ਹੈ ਇਹਦੇ ਬੱਚੇ ਵੀ ਨੇ ਇਹ ਹੋਰ ਵੀ ਕੇਸਸ ਚ ਜੇਲ੍ਹ ਚ ਰਿਹਾ ਆ ਠੀਕ ਹੈ ਅਜੇ ਤੱਕ ਦੀ ਸਾਡੀ ਜੋ ਉਹ ਵੀ ਮੈਂ ਫੇਰ ਸਰੇ ਦਸਤ ਕਹਿ ਰਿਹਾ ਕਿ ਜਿਹੜੀ ਪੜਤਾਲ ਕੀਤੀ ਆ ਉਹਦੇ ਤੋਂ ਇਹ ਲੱਗਿਆ ਕਿ ਕਤਲ ਦਾ ਪਰਚਾ ਸ਼ਾਇਦ ਇਹਦੇ ਖਿਲਾਫ ਪਹਿਲਾ ਕਤਲ ਦਾ ਜਾਂ ਕਲਪਲ ਬਲਹਾਮ ਇਨਸਾਈਡ ਤੋਂ ਮਾਉਂਡ ਜੀ ਸਰ ਜੀ ਡੀਆਲ ਕੋਈ ਗੱਲ ਹੋਈ ਹੈ ਐਗਜ਼ੈਕਟਲੀ ਕਿ ਕਿਉਂ ਵੀਡੀਓ ਤਾਂ ਆ ਗਈ ਸਾਹਮਣੇ ਪਰ ਕੀ ਇਹ ਉਹ ਜੀ ਕਨਵਰਸੇਸ਼ਨ ਸੀਗੀ ਜਿਹੜਾ ਇਹਨਾਂ ਰੇਜ ਆ ਗਿਆ ਉਹਦੇ ਕਿ ਉਹਨੇ ਕਤਲ ਕਰਤਾ ਆਲ ਥਿਸ ਇਸ ਬੀਇੰਗ ਲੁੱਕਡ ਇਨਟੂ ਕਿ ਆਇਆ ਉਹਨੇ ਰੇਜ ਇਸ ਕਰਕੇ ਕੀਤਾ ਕਿ ਉਹਨੂੰ ਸ਼ੱਕ ਪਿਆ ਕਿ ਇਹ ਬੇਅਦਬੀ ਕਰਨ ਆ ਰਿਹਾ ਹੈ ਠੀਕ ਹੈ ਉਹ ਕਿੱਥੇ ਬੈਠਾ ਸੀ ਕਿੱਥੇ ਉਹਨੂੰ ਕੱਢਿਆ ਗਿਆ ਕਿਹੜੇ ਕਮਰੇ ਚ ਲਜਾਇਆ ਗਿਆ ਕਦੋਂ ਉਹਨਾਂ ਦਾ ਕੀ ਹੋਇਆ ਇਹ ਜਿਹੜੀ ਸੀਸੀਟੀਵੀ ਦੀ ਫੁਟੇਜ ਅੰਦਰਲੀ ਤੇ ਬਾਹਰਲੀ ਹੈ ਉਹ ਤਫ਼ਤੀਸ਼ 'ਚ ਲਿਆ ਕੇ ਤਫ਼ਤੀਸ਼ੀ ਟੀਮ ਜਿਹੜੀ ਹੈ ਔਰ ਐਸਐਸਪੀ ਕਪੂਰਥਲਾ ਤੁਹਾਨੂੰ ਜ਼ਰੂਰ ਕਲੈਰੀਫਾਈ ਕਰਨਗੇ ਵਿਦਨ ਨੈਕਸਟ 24 ਆਪਕਾ ਸੁਨਨ ਚਾ ਰਿਹਾ ਜੀ ਸੁਨਨ ਚਾ ਰਿਹਾ ਹੈਗਾ ਕਹਿੰਦੇ ਜੀ ਉਹ ਆਪਣਾ ਗੁਰਦਾਸ ਸਾਹਿਬ ਗਰੰਥੀ ਸਾਹਿਬ ਜਦੋਂ ਸਿਟੀ ਥਾਣਾ ਦੇ ਵਿੱਚ ਜਾ ਕੇ ਸ਼ਿਕਾਇਤ ਖੁਦ ਦਰਜ ਕਰਵਾਣ ਗਏ ਉਥੇ ਉਸ ਤੋਂ ਬਾਅਦ ਕੀ ਕਹਿੰਦੇ ਆ ਉਹ ਕਹਿੰਦੇ ਉਹਨਾਂ ਨੇ ਨਿਹਾਨ ਸਿੰਘ ਸਿਗੇ ਜਿਹੜੇ ਉਹਨਾਂ ਨੇ ਮਤਲਬ ਆਪਣਾ ਹਾਈਪਰ ਹੋ ਕੇ ਤੇ ਉਹਨੂੰ ਮਤਲਬ ਕਰ ਦਿੱਤਾ ਉਹ ਜਦੋਂ ਆ ਕੇ ਦੇਖਿਆ ਉਹ ਕਹਿੰਦੇ ਥੋੜਾ ਜਿਹਾ ਉਹ ਵੀ ਕਿਹਾ ਵੀ ਆ ਕਿੱਦਾਂ ਹੋਇਆ ਉਹਦੇ ਬਾਰੇ ਤੁਸੀਂ ਥੋੜਾ ਕਲੈਰੀਫਾਈ ਕਰੋਗੇ ਮੈਂ ਦੁਬਾਰਾ ਕਲੈਰੀਫਾਈ ਕਰ ਦੇਣਾ ਹਾਲਾਂਕਿ ਇਸ ਸਵਾਲ ਦਾ ਮੈਂ ਜਵਾਬ ਦੇ ਚੁੱਕਿਆ ਹਾਂ ਜੀ ਸਾਰੀ ਟੀਮ ਮੌਕੇ ਤੇ ਸੀ ਇਹ ਗੱਲ ਕਲੀਅਰ ਕਰਨੀ ਕਿ ਜਦੋਂ ਉਸ ਬੰਦੇ ਦੀ ਮੌਤ ਹੋਈ ਹੈ ਜੀ ਕਿੰਨਾ ਹਾਲਾਤਾਂ ਚ ਹੋਈ ਹੈ ਅਜੇ ਤੱਕ ਸਾਡੇ ਕੋਲੋਂ ਜਿਹੜੀ ਤਹਿਰੀਰ ਆਈ ਆ 295 ਏ ਔਰ 304 ਚਾਹੀਏ ਲੇਕਿਨ ਜੋ ਤੁਸੀਂ ਕਹਿ ਰਹੇ ਹੋ ਜੀ ਇਹ ਤੱਥ ਜੜੇ ਨੇ ਇਹ ਵੀ ਸਾਹਮਣੇ ਆ ਰਹੇ ਨੇ ਇਹਨਾਂ ਤੱਥਾਂ ਨੂੰ ਅੱਖਾਂ ਉਹਲੇ ਨਾ ਮੈਂ ਕਰ ਸਕਦਾ ਨਾ ਤੁਸੀਂ ਕਰ ਸਕੋਗੇ ਕਿ ਸਾਰਾ ਕੁਝ ਸੀਸੀਟੀਵੀ ਫੁਟੇਜ ਤੇ ਆ ਉਹਦੇ ਵਾਸਤੇ ਸ਼ਾਮਲ ਤਰਤੀਸ਼ ਕਰਨਾ ਬੰਦਿਆਂ ਨੂੰ ਜਿਹੜੇ-ਜਿਹੜੇ ਮੌਕੇ ਤੇ ਹਾਜ਼ਰ ਸੀ ਜਿਹੜਾ ਕਹਿ ਰਿਹਾ ਕਿ ਮੈਂ ਛੱਡਣ ਗਿਆ ਸੀ ਜਿੰਨੀਆਂ ਵੀਡੀਓ ਬਣਾਈਆਂ ਜਿੰਨੇ ਅਪਲੋਡ ਕੀਤੀਆਂ ਸਾਡੇ ਕੋਲ ਸਫੀਸ਼ੀਐਂਟ ਮਟੀਰੀਅਲ ਸਰਕਮਸਟੈਂਸ਼ੀਅਲ ਐਂਡ ਡਿਜੀਟਲ ਐਵਿਡੈਂਸ ਹੈ ਗਿਆ ਕਿ ਜੇ ਕਤਲ ਹੋਇਆ ਆ ਤੇ 302 ਦੇ ਵਿੱਚ ਇਹ ਕਨਵਰਟ ਹੋਏਗਾ ਸਰ ਜਿਹੜਾ ਵੈਪਨ ਕਿਹੜਾ ਯੂਜ਼ ਕੀਤਾ ਗਿਆ ਜਿਹੜਾ ਉਹਨੂੰ ਮਾਰਨ ਲਈ ਕਿਹੜਾ ਕਿਸ ਕੀ ਯੂਜ਼ ਕੀਤਾ ਗਿਆ ਜਿਹੜਾ ਸ਼ਾਰਪ ਐਜਡ ਵੈਪਨ ਯੂਜ਼ ਹੋਇਆ ਕਿਰਪਾਨ ਕਹਿ ਸਕਦੇ ਕਿਰਪਾਨ ਵੀ ਹੋ ਸਕਦੀ ਹੈ ਛੋਟਾ ਗਾਤਰਾ ਤਲਵਾਰ ਵੀ ਹੋ ਸਕਦੀ ਹੈ ਕਿਸ ਜਗ੍ਹਾ ਤੇ ਸਰ ਕੀਤਾ ਬਾਦ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਮੈਡੀਕਲ ਲੀਗਲ ਰਿਪੋਰਟ ਆਏਗੀ ਤੇ ਵੀ ਵਿਲ ਬੀ ਏਬਲ ਟੂ ਟੈਲ ਯੂ ਥੈਟ ਇਸ ਪੋਸਟ ਬੋਡੀ ਐਸੀ ਐਸੀ ਮੋਰਚਰੀ ਚ ਰੱਖੀ ਆ ਆਇਡੈਂਟੀਫਿਕੇਸ਼ਨ ਦੀ ਪੂਰੀ ਕਰਕੇ ਸਾਡਾ ਪੀਪੀਆਰ ਦਾ ਜਾਬਤਾ ਪੂਰਾ ਕਰਕੇ ਮੈਡੀਕਲ ਓਲੀਕਲ ਰਿਪੋਰਟ ਆਏਗੀ ਤੁਹਾਡੇ ਧਿਆਨ ਚ ਲਿਆਂਦੀ ਚਾਹੀਏ ਜਿਹੜੀ ਜਿਹੜੀ ਬੋਡੀ ਆ ਬੋਡੀ ਜਿਲੰਦਰ ਵੀ ਨਹੀਂ ਹੋਈ 295 ਐਫ ਇੱਕ ਦਾ ਲੱਗਿਆ ਜੀ ਜੋ ਮੈਂ ਦੁਬਾਰਾ ਦੱਸ ਰਿਹਾ ਜੀ ਜੋ ਤਹਰੀਰ ਲਿਖਾਈ ਗਈ ਹੈ ਉਸ ਤਹਰੀਰ ਦੇ ਬੇਸ ਤੇ ਜੋ ਧਾਰਾਵਾਂ ਬਣਦੀਆਂ ਸੀ ਅਸੀਂ ਇੱਕ ਵਾਰੀ ਲਗਾ ਦੇ ਇਹ ਧਾਰਾਵਾਂ ਦੇ ਤਹਿਤ ਵੀ ਮੈਡਮ ਇਨਕੁਆਇਰ ਕਰਨਗੇ ਉਸ ਸਾਥ ਯੈਸ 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 ਵਾਕਈ ਹੋਈ ਕਿ ਯੈਸ ਯੈਸ ਜਾ ਬੋਡੀ ਜਿਹੜੀ ਹੈ ਜਾਬ ਤਾਂ 154 CrPC ਪੜ੍ਹ ਕੇ ਦੇਖੋ ਠੀਕ ਹੈ ਔਰ ਕਨਸਟੀਟਿਊਸ਼ਨਲ ਬੈਂਚ ਦੀ ਜੱਜਮੈਂਟ ਦੇਖੋ ਜੋ ਤਹਿਰੀਰ ਆ ਉਹਦੇ ਬੇਸਿਸ ਤੇ ਅਸੀਂ ਪਰਚਾ ਦਰਜ ਕਰਨਾ ਹੁੰਦਾ ਸਰ ਪੋਸਟਮਾਰਟਮ ਗਿਲੰਦਰ ਹੋਏਗਾ ਜੀ ਭਗਵਾੜੇ ਕਰਵਾ ਲੈ ਕਿੱਥੇ ਕਰਵਾ ਰਹੇ ਹੋ ਜੀ ਪੋਸਟਮਾਰਟਮ ਸਰ ਦੇਸਟਿਨੇਸ਼ਨ ਇਨਵੈਸਟਿਗੇਸ਼ਨ ਸੋ ਜਿੱਥੇ ਵੀ ਲੀਗਲੀ ਰਿਕੁਆਇਰਡ ਹੋਏਗਾ ਦੇ ਵਿਲ ਡੂ ਦੀ ਪੋਸਟਮਾਰਟਮ ਆਫ ਦੀ ਬਾਡੀ ਐਂਡ ਬੋਰਡ ਤੋਂ ਬਾਰਡਰ ਉਹਦਾ ਪੋਸਟਮਾਰਟਮ ਹੋਏਗਾ so that uh, everything is clear minute to minute ਸਰ ਹੁਣ ਬੋਡੀ ਸਰ ਸਿਵਲ ਹਸਪੀਟਲ ਮੋਰ ਚੀਜ਼ ਦਿਖਾਈ ਹੈ ਜਹਾਂ ਸਰ ਗੰਦਕ that is part of investigation ਉਹ ਅਚਤ ਕੋਸੇ ਤਨੂ ਅਸੀਂ ਨਹੀਂ ਦੱਸ ਸਕਦੇ ਕਿ ਕਿਥੇ ਰੱਖਾਈ ਹੈ ਦੇਖੋ ਆਈ ਡੋਨਟ ਥਿੰਕ ਕੋਈ ਐਨੀ ਵੱਡੀ ਲੰਬੀ ਚੌੜੀ ਗੱਲ ਆ ਬੋਡੀ ਵੀ ਹੈਵ ਨਾਥਿੰਗ ਟੂ ਹਾਈਡ ਕਿ ਬੋਡੀ ਕਿੱਥੇ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ ਵੇਅਰ ਇਜ਼ ਦੀ ਕ੍ਰਿਮੀਨੇਸ਼ਨ ਤਾਂ ਨਹੀਂ ਹੋਗੀ ਨਹੀਂ ਜੀ ਨਹੀਂ ਜਿੰਨੀ ਦੇਰ ਤੱਕ ਬੋਡੀ ਆਈਡੈਂਟੀਫਾਈ ਨਹੀਂ ਹੁੰਦੀ ਉਨੀ ਦੇਰ ਤੱਕ ਪੋਸਟਮਾਰਟਮ ਕੰਪਲੀਟ ਨਹੀਂ ਹੋਏਗਾ ਫਸਟ ਅਟੈਂਪਟ ਵਿਲ ਬੀ ਟੂ ਆਈਡੈਂਟੀਫਾਈ ਦੀ ਬੋਡੀ ਆਈਡੈਂਟੀਫਾਈ ਦੀ ਪਰਸਨ ਇਨਵੋਲ ਦੀ ਫੈਮਿਲੀ ਆਫ ਦੀ ਪਰਸਨ ਇਟਸ ਅ ਡੈਥ ਆਫ ਅ ਪਰਸਨ ਵੀ ਹੈਵ ਲੋਸਟ ਅ ਇਹ ਰੋਲਾ ਪਿਆ ਹੋ ਸਕਦਾ ਜੀ ਜਲੰਧਰ ਲੈ ਗਿਆ ਜੇ ਜਲੰਧਰ ਮੋਰਚਰੀ ਹੈ ਤੇ ਜਲੰਧਰ ਹੋਏ ਦੱਸੋ ਕਿੱਥੇ ਹੈ ਕਿਹ ਪ੍ਰੋਬਲਮ ਹੈ ਤੁਹਾਨੂੰ ਜਲੰਧਰ ਹੀ ਲੈ ਕੇ ਸੇ ਮੋਰਚਰੀ ਤੋਂ ਭਰਾਇਆ ਜਾਏ ਨੋ ਪ੍ਰੋਬਲਮ ਜੀ ਜਿਹੜੀ ਲੜਕੇ ਦੀ ਬੈਸਟ ਫੈਸਿਲਿਟੀ ਮੋਰਚਰੀ ਦੀ ਜਿਹੜੀ ਅਵੇਲੇਬਲ ਹੈ ਕਿਉਂਕਿ ਸਾਨੂੰ ਬੋਡੀ ਇੱਕ ਦਿਨ ਰੱਖਣੀ ਪੈ ਸਕਦੀ ਹੈ ਜੀ ਇਟ ਇਜ਼ ਇਨ ਜਲੰਧਰ ਜੀ ਠੀਕ ਹੈ there is nothing to hide from uh, you and the public ਜਿਹੜਾ ਲੜਕਾ ਮਰਿਆ ਹੈ ਉਹਦੀ ਕੁਝ ਆਇਡੈਂਟੀਫਾਈ ਹੋਈ ਆ ਵੀ ਕਿੱਥੇ ਹੁਣ ਤੱਕ ਦੀ ਸਰ ਇਨਵੈਸਟੀਗੇਸ਼ਨ ਕਿੱਥੇ ਦਾ ਸਰਕਲ ਕਿੱਥੇ ਦਾ ਹੈ ਮੈਂ ਤੁਹਾਨੂੰ ਸਿਰਫ ਇੱਕ ਵਰਡ ਯੂਜ਼ ਕੀਤਾ ਮੈਂ ਰਿਪੀਟ ਕਰਦਾ ਕਾਈਂਡਲੀ ਯ ਬ੍ਰਦਰ ਵੀ ਆਰ ਔਨ ਦੀ ਵਰਜ ਆਫ ਆਇਡੈਂਟੀਫਾਈਂਗ ਦੈਟ ਪਰਸਨ ਇੱਕ ਤੇ ਹੁੰਦਾ ਨਹੀਂ ਹਵਾ 'ਚ ਗੱਲ ਕਰ ਰਹੇ ਆ ਕਿ ਆ ਕਿ ਬੇਸਡ ਔਨ ਲਾਸਟ ਤੇਲ ਨਾ ਉਹ ਜੋ ਸਾਡੇ ਕੋਲ ਗੱਲ ਆਈ ਹੈ ਵੀ ਆਰ ਆਨ ਦੀ ਵਰਜ ਆਫ ਆਇਡੈਂਟੀਫਿਕੇਸ਼ਨ ਆਫ ਦੀ ਪਰਸਨ ਸਰ ਸਿੰਗਲ ਕੁਐਸਚਨ ਸਰ ਇਹ ਇਹ ਮਤਲਬ ਤੁਸੀਂ ਜੇ ਦੇਖਿਆ ਉਹ ਇਹ ਜੋ ਭਾਸ਼ਾ ਲੱਗ ਰਹੀ ਹੈ ਪੰਜਾਬੀ ਆ ਔਰ ਕੋਈ ਅਦਰ ਸਟੇਟ ਦਾ ਵੀ ਹੋ ਸਕਦਾ ਭਾਸ਼ਾ ਲੱਗ ਰਹੀ ਜੋ ਲड़का ਲड़का ਜੋ ਵੀਡੀਓਜ਼ ਤੇ ਬੋਲਦਾ ਵੀਡੀਓਜ਼ ਤੇ ਬੋਲਦਾ ਪਿਆ ਹੈਗਾ ਉਹ ਪੂਰੀ ਤਰ੍ਹਾਂ ਪੰਜਾਬੀ ਨਹੀਂ ਬੋਲਦਾ ਸੋ ਉਹਦੀ ਭਾਸ਼ਾ ਜਿਹੜੀ ਹੈ ਨਾਰਥ ਇੰਡੀਅਨ ਭਾਸ਼ਾ ਤੇ ਪੰਜਾਬੀ ਭਾਸ਼ਾ ਮਿਕਸ ਹੈ ਜੀ ਠੀਕ ਹੈ ਸੋ ਹੀ ਕੈਨ ਬੀ ਆਫ ਪੰਜਾਬ ਆਫ ਦਿੱਲੀ ਆਫ ਹਰਿਆਣਾ ਇਹਨਾਂ ਤਿੰਨ ਸਟੇਟ ਚੋਂ ਕਿਸੇ ਨਾ ਕਿਸੇ ਸਟੇਟ ਦਾ ਹੋ ਸਕਦਾ ਸਰ ਦੋਸਤਾਂ ਦਾ ਨਾਮ ਲਿਆ ਫਗਵਾੜਾ ਨਾਮ ਲਿਆ ਔਰ ਮਤਲਬ ਉਹ ਜੋ ਕਹਿ ਰਹੇ ਆ ਮਤਲਬ ਇਹ ਨਾਮ ਉਹਨੂੰ ਪਤਾ ਹੋਈਗਾ ਫਿਰ ਮਤਲਬ ਮੈਂ ਤੁਹਾਨੂੰ ਇੱਕ ਗੱਲ ਦੱਸ ਰਿਹਾ ਦੁਬਾਰਾ ਪਲੀਜ਼ ਦੱਸ ਰਿਹਾ ਕਾਈਂਡਲੀ ਜੀ ਵੀ ਆਰ ਵੈਰੀ ਸ਼ੋਰ ਵਾਟ ਵੀ ਆਰ ਡੂਇੰਗ ਜੀ ਵੀ ਆਰ ਔਨ ਦੀ ਵਰਜ ਆਫ ਆਇਡੈਂਟੀਫਿਕੇਸ਼ਨ ਆਫ ਦੀ ਪਰਸਨ ਜੀ ਵੀ ਵਿਲ ਸ਼ੋਰਲੀ ਲੈਟ ਯੂ ਨੋ ਵੈਨ ਵੀ ਹੈਵ ਬੀਨ ਏਬਲ ਟੂ ਕਨਫਰਮ ਹੂ ਇਜ਼ ਦਾ ਪਰਸਨ ਕਿੰਨਾ ਟਾਈਮ ਸਰ ਟਾਈਮ 24 ਆਰਸ